ਅੱਜ ਬੱਚੇ ਜਾ ਰਹੇ ਆ ਜੀ, ਆ ਪਿਆ ਬੈਗ ਉਹਨਾਂ ਦਾ, ਬੱਚੇ ਜਾ ਰਹੇ ਆ ਸਕੂਲ। ਕੱਲ੍ਹ ਵੀ ਗਏ ਸੀਗੇ, ਕੱਲ੍ਹ ਥੋੜ੍ਹਾ ਜਿਹਾ ਕਰਦੇ ਸੀ ਕੰਮ ਅੱਧਾ ਹੋਇਆ ਜਾਂ ਕਿਵੇਂ ਆ, ਕੋਈ ਸਮੱਸਿਆ, ਕਿਸੇ ਦਾ ਗਲਾ ਦੁਖਦਾ, ਕਿਸੇ ਦਾ ਕੁਛ, ਕਿਸੇ ਦਾ ਕੁਛ। ਉਹ ਵੀ ਚਾਰ ਕੁ ਵਜੇ ਜਦੋਂ ਸਕੂਲ ਵਾਲੀ ਵੈਨ ਬਾਹਰ ਚੋਂ ਲੰਘ ਜਾਵੇ, ਫਿਰ ਥੋੜ੍ਹਾ ਥੋੜ੍ਹਾ ਆਰਾਮ ਆਉਣ ਲੱਗ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਅੱਜ ਦੀ
ਅੱਜ ਬੱਚਿਆਂ ਦਾ ਦੂਜਾ ਦਿਨ ਆ ਜੀ, ਕੱਲ੍ਹ ਪਹਿਲਾ ਦਿਨ ਸੀ, ਕਰਦੇ ਸੀ ਚੜ ਫੜ ਚੜ ਫੜ, ਪਰ ਅੱਜ ਖੁਸ਼ੀ ਖੁਸ਼ੀ ਨਾਲ ਇਹ ਸਕੂਲ ਚੱਲੇ ਆ, ਬਹੁਤ ਖੁਸ਼ੀ ਦੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ।
ਇਹ ਅੱਜ ਚੱਲੇ ਆ ਸਕੂਲ।
ਸਕੂਲ ਸਕੂਲ ਬੱਸ
ਇਹਨਾਂ ਦਾ ਸਕੂਲ ਦਾ ਸਮਾਂ ਹੈਗਾ ਅੱਠ ਵਜੇ, ਛੁੱਟੀ ਡੇਢ ਵਜੇ, ਇਹ ਸਵਾ ਕੁ ਦੋ ਵਜੇ ਆ ਜਾਂਦੇ। ਤੇ
ਆਪਣੀ
ਇਹ ਚੱਲੇ ਆ ਜੀ ਅੱਜ ਬੱਚੇ ਸਕੂਲ।
ਉੱਥੇ ਛੱਲੀਆਂ ਲੱਗੀਆਂ ਡੈਡੀ, ਉੱਥੇ ਛੱਲੀਆਂ ਲੱਗੀਆਂ।
ਇਹ ਤਾਂ ਪੁੱਤ ਪੱਠੇ ਆ। ਇੱਕ ਵੈਨ ਉਹ ਆਉਂਦੀ ਹੈ ਜੀ ਸਕੂਲ ਦੀ,
ਉਹ ਜਸਨੂੰ ਦੀ ਬੈਣਾ ਬੈਠਾ ਬੈਠਾ।
ਤੇ ਇੱਧਰੋਂ ਆਊਗੀ ਇੱਕ ਵੈਨ ਆਊਗੀ ਸਕੂਲ,
ਦੂਜਿਆਂ ਬੱਸਾਂ 'ਚ ਵੀ ਬਹਿੰਦੇ ਹੋਣੇ ਜਾਂ ਆਪਾਂ ਕਿਸੇ ਦੂਜੇ ਬੱਚੇ ਵੀ ਜਾਣਗੇ ਤੇ ਦੂਜੇ। ਦੇਖੋ ਜੀ ਬੱਸ ਕਿੰਨੀ ਧੂੜ ਕਰਦੀ ਆ। ਕਈਆਂ ਨੂੰ ਬਾਹਲੀ ਜਲਦੀ ਹੁੰਦੀ ਹੈ, ਜਿਵੇਂ ਕੱਲ੍ਹ ਸਾਡੀ ਬੱਸ ਜਲਦੀ ਲੰਘ ਗਈ ਸੀ ਪਿੰਡ ਵੱਲ ਨੂੰ, ਉਧਰੋਂ ਆਈ ਸੀ ਕਿ ਸਿੱਧਾ ਹੀ ਲੰਘ ਗਈ, ਸਾਨੂੰ ਚੜਾ ਕੇ ਨਹੀਂ ਲੱਗੀ, ਫਿਰ ਡੈਡੀ ਛੱਡ ਕੇ ਆਏ ਸੀ ਸਕੂਲੇ। ਅਸੀਂ ਹੁਣ ਕਰਦੇ ਹਾਂ ਵੈਨ ਦਾ ਇੰਤਜ਼ਾਰ।
ਉਹ ਆ ਰਹੀ ਹੈ। ਕੱਲ੍ਹ ਥੋੜ੍ਹਾ ਜਿਹਾ ਪਹਿਲਾ ਦਿਨ ਕਰਕੇ ਤੇ ਉਹ ਵੀ ਵੈਨ ਵੀ ਆ ਗਈ।
ਪਾਪਾ ਜੀ ਤੁਸੀਂ ਕਰੋ। ਚੱਕੋ ਬਈ, ਆ ਗਈ ਵੈਨ। ਮੰਮਾ ਬਾਏ, ਡੈਡੀ ਬਾਏ।
ਬਾਏ ਪੁੱਤ, ਬਾਏ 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 ਬਾਏ।
ਡੈਡੀ ਇੱਥੇ ਹੀ ਖੜਾ ਹੈ।
ਮੈਂ ਨਹੀਂ ਆਉਂਦੇ ਮੁੜਦੀ ਤੱਕ ਵੀ ਠੀਕ ਆ।
ਹਾਂ, ਮਰਜ਼ੀ ਦਾ ਕਿਸੇ ਨੂੰ ਬਾਏ ਕਰ ਜੀ। ਜਾ ਜਾ ਜਾ।
ਬੱਚੇ ਜਾ ਰਹੇ ਆ, ਬੱਚਿਆਂ ਦੀ ਵੈਨ, ਸਕੂਲ ਵੈਨ। ਡਰਾਈਵਰ ਸਾਹਿਬ ਓਕੇ ਬਾਏ। ਅੱਜ ਵੀ ਆਉਣਾ
ਬਾਏ ਪਾਪਾ।
ਹੈ? ਛੱਡ ਛੱਡ ਆਉਂਗਾ। ਇਹ ਗਈ ਆ ਸਕੂਲ ਬੱਚਿਆਂ ਦੀ ਵੈਨ। ਲੈ ਜੀ ਬੱਚੇ ਆ ਰਹੇ ਆ ਸਕੂਲ ਵਾਲੇ ਜੀ, ਆ ਆਉਂਦੀ ਉਹਨਾਂ ਦੀ ਵੈਨ ਪਿੰਡ ਵੱਲੋਂ। ਹੁਣ ਜਾ ਰਹੇ ਆ ਬੱਚੇ ਸਕੂਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਜੀ ਆਹ ਸਾਡੇ ਘਰੇ ਆਇਆ ਵਾ ਕੁਛ ਅਹ ਬੜੀ ਡਰਾਉ ਡਰਾਉਣੀ ਚੀਜ਼ ਆ, ਮੈਨੂੰ ਡਰ ਲੱਗ ਗਿਆ ਸੀ ਪਹਿਲੀ ਵਾਰ, ਮੈਂ ਚੀਕ ਮਾਰੀ ਸੀ, ਪਾਪਾ ਹੱਸੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ ਜੀ।
ਵੇਖੋ ਜੀ, ਪਾਪਾ ਜਮਾਂ ਨਹੀਂ ਡਰਦੇ ਉਹ ਤਾਂ।
ਆ ਫੜਾ ਮੈਨੂੰ।
ਆ ਵੇਖੋ ਜੀ, ਪਾਪਾ ਬਿਲਕੁਲ ਨਹੀਂ ਡਰਦੇ।
ਆਹ ਚੀਜ਼ ਹੈ ਜੀ, ਇਹ ਚੌਂ ਚੜਕ ਦੀ ਤਰ੍ਹਾਂ ਹੈ, ਦੋਨੀ ਪਾਸੇ ਇਹਦੇ ਆਏ ਲਾਈਟਾਂ ਆਈਆਂ ਤੇ ਡੱਡੂ ਜਿਹੇ ਖੰਭ ਖਿਲਾਰ ਕੇ ਬਹਿੰਦੀ ਇਹ। ਪਤਾ ਨਹੀਂ ਕੀ ਸ਼ੈ ਹੈ ਇਹ। ਤੇ ਇਹਨੂੰ ਜਦੋਂ ਉਡਾਉਂਦੇ ਆ ਇਹ ਇਹ ਐਂ ਲੱਗਦਾ ਜਿਵੇਂ ਤਿਤਲੀ ਹੁੰਦੀ ਹੈ, ਪਰ ਇਹਦੇ ਖੰਭ ਵੇਖੋ ਤੇ ਇਹਦੀਆਂ ਲਾਈਟਾਂ ਨਾਲੇ ਖੰਭ ਜੇ, ਡਰ ਬਹੁਤ ਲੱਗ ਰਿਹਾ। ਹੁਣ ਅਸੀਂ ਆਹ ਬੋਤਲਾਂ ਭਰ ਲਈਏ ਪਹਿਲਾਂ ਤੇ ਬਾਅਦ ਦੇ ਵਿੱਚ।
ਮੈਂ ਤਾਂ ਬਹੁਤ ਡਰ ਗਈ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰਮਜੀਤ ਨਾ ਤਾਂ ਕਿਹਾ ਜਾਵੇ ਸੱਪ, ਨਾ ਕਿਹਾ ਜਾਵੇ ਚੌਂ ਚੜੈਕ, ਨਾ ਕਿਹਾ ਜਾਵੇ ਕਿਰਲੀ। ਹਾਏ ਪਤਾ ਨਹੀਂ ਕੀ, ਹਾਏ ਪਤਾ ਨਹੀਂ ਕੀ, ਹਾਏ ਪਤਾ ਨਹੀਂ ਕੀ ਆ ਉੱਥੇ। ਗੀਜ਼ਰ ਦੇ ਨਾਲ ਲੱਗਾ, ਆਪਣੇ ਬੰਦੇ ਸੱਦ ਲਾ, ਭੱਜ ਕੇ ਲਿਆ, ਪਤਾ ਨਹੀਂ ਗੀਜ਼ਰ ਦੇ ਨਾਲ ਕੀ ਹੈ ਉਹ। ਜਾਂ ਜਦੋਂ ਬਾਈ ਆਇਆ, ਮੈਂ ਬਾਈ ਨੂੰ ਸੱਦ ਕੇ ਲਿਆਇਆ, ਤਾਏ ਦੇ ਮੁੰਡੇ ਨੂੰ। ਉਹ ਆਇਆ, ਉਹਨੇ ਜਾ ਕੇ ਜੰਤਰ ਨਾਲ ਵੇਖਿਆ, ਉਹ ਉੱਡ ਕੇ ਤਿਤਲੀ ਵਾਂਗੂ ਗਿਆ। ਜਾ ਜੰਤਰ ਲਿਆ, ਮੈਂ ਇਹਨੂੰ ਉਡਾ ਦਿੰਦਾ ਨੂੰ। ਨਾ ਡਰਨ ਦੀ ਕੋਈ ਲੋੜ ਨਹੀਂ, ਇਹਨੇ ਤਾਂ ਭੱਜ ਜਾਣਾ ਯਾਰ, ਇਹ ਕੋਈ ਚੱਕਰ ਨਹੀਂ ਗੀ।
ਨਾ ਚੁੰਬੜ ਦੂ ਆਪਾਂ ਨੂੰ।
ਮੈਂ ਡਾਉਂਗੀ।
ਠੀਕ ਹੈ, ਤੂੰ ਉਡਾ ਲਈ ਉਹਨੂੰ।
ਆ ਵੇਖੋ ਜੀ, ਮੈਂ ਜਾਣ ਲੱਗੀ ਆ ਹੁਣ।
ਖੜ ਜਾ, ਖੜ ਜਾ, ਖੜ ਜਾ।
ਮੈਨੂੰ ਤਾਂ ਬੜਾ ਹੀ ਡਰ ਲੱਗਦਾ ਵਾ।
ਜੰਤਰ ਦਾ ਦੱਸ ਦਿਓ, ਜੰਤਰ ਤੇ ਪਹੁੰਚ ਗਿਆ।
ਤਾਂਹ ਨੂੰ ਚੱਲੋ, ਤਾਂਹ ਨੂੰ।
ਤਾਨੂੰ ਤਾਨੂੰ ਹੋਰ ਤਾਨੂੰ
ਹਾਂ, ਹੋਰ ਤਾਂਹ ਨੂੰ ਹੋ ਜਾਓ, ਹੋਰ ਤਾਂਹ ਨੂੰ।
ਜਮਾਂ ਕੋਲੋਂ ਮੁੜਿਆ ਰੜੀ ਉਹਦੇ। ਚੱਲ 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 ਚੱਲ। ਅੜ ਗਈ।
ਹਾਏ, ਹੋ ਜਾ ਉੜੀ। ਉਹ ਵੇਖੋ, ਰਸੋਈ ਚ ਵਾੜਤੀ ਤੁਸੀਂ ਸਕੂਟਰੀ ਕੋਲੇ।
ਯਾਰ ਦਿਖਾਈ ਉਹ ਚੜੀ ਗਈ ਜੀ ਸਕੂਟਰੀ ਕੋਲੇ। ਮੈਨੂੰ ਤਾਂ ਡਰ ਬੜਾ ਲੱਗਦਾ ਹੈ, ਪਤਾ ਨਹੀਂ ਕਿੱਥੇ ਬਹਿ ਗਈ ਜਾ ਕੇ, ਪਤਾ ਨਹੀਂ ਕਿੱਥੇ ਬੈਠੀ ਹੈ ਸਕੂਟਰੀ ਦੇ ਮਗਰ ਮਗਰ ਤਾਂ ਨਹੀਂ।
ਵਿੱਚ ਵੜ ਗਈ ਸਕੂਟਰੀ ਦੇ।
ਸਕੂਟਰੀ ਦੇ ਵਿੱਚ ਵੜ ਗਈ, ਸਕੂਟਰੀ ਦੇ ਪਿੱਛੇ ਬਹਿ ਗਈ। ਮੈਨੂੰ ਤਾਂ ਡਰ ਬੜਾ ਲੱਗਦਾ, ਤਿਤਲੀ ਵਾਂਗੂ ਪੰਖ ਖਿਲਾਰ ਕੇ ਬਹਿ ਗਈ ਜੀ। ਆਵੇ ਮੰਮਾ ਕਹਿੰਦੇ ਹੁਣ ਬੋਤਲਾਂ ਭਰਾ ਦੋ। ਆਪਾਂ ਭਰਾਉਂਦੇ ਹਾਂ ਜੀ ਬੋਤਲਾਂ। ਟੱਬ ਟੱਪ ਪਹਿਲਾਂ ਹੀ ਭਰਿਆ ਵਾ, ਰਾਤ ਨੂੰ ਨਹਾਉਣਾ ਹੁੰਦਾ ਹੈ। ਆਵੇ ਜੀ, ਭਰੀ ਨੇ ਟੱਬਾ, ਪੂਤਨਾ ਲੱਗਾ ਇਹੋ ਗਾਂ ਨਿੰਮ ਲੱਗੀ, ਉਹਦਾ ਬੱਚਾ ਹੋਵੇ ਜਿਹਾ ਨਿੰਮ ਦਾ ਛੋਟਾ ਜਿਹਾ। ਆਹ ਪਤਾ ਨਹੀਂ ਕਾਹਦਾ ਬੂਟਾ, ਮੈਂ ਭੁੱਲ ਗਈ। ਇਹ ਸ਼ੂਗਰ ਸ਼ੂਗਰ ਨੂੰ ਠੀਕ ਕਰਨ ਵਾਸਤੇ ਦਾ ਪੱਤਾ ਖਾ ਲਈ ਤੇ ਬਸ ਹੋ ਜਾਂਦਾ ਹੈ। ਤੇ ਆਹ ਟਾਹਲੀ ਹੈ ਸਾਡੀ, ਆਹ ਜਾਮਣ ਆ ਛੋਟੀ ਜਿਹੀ। ਆਹ ਸਾਡੀ ਨਿੰਮ ਲੱਗੀ ਸੀ, ਉਹ ਵੱਢਤੀ।
ਹੁਣ ਜੇ ਆਪਾਂ ਅਗਲਾ ਫੋ- ਖੋਲਦੇ ਹਾਂ, ਪਾਪ- ਪਾਪਾ ਕਹਿੰਦੇ ਫੋਨ ਵਿੱਚ ਨਾ ਡੇਗ ਦੇ।
ਪਾਸੇ ਰੱਖ ਲਾ ਤੂੰ ਟੱਬ। ਲੈ ਵੀ ਇੱਕ ਅੱਜ ਨੂੰ ਨੰਨੂ ਬੱਚੇ ਦੋਨੇ ਮੁੰਡੇ ਆ ਜੀ। ਪਰਮਾਤਮਾ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਚਾਹ ਪਾਣੀ ਪੀਏ? ਕਿਵੇਂ ਆ?
ਕਾ ਵਾਧੂ।
ਠੀਕ ਹੈ।
ਕਾ ਦਾਦੂ ਵਾਧੂ।
ਦਾਦਾ ਲਾਉਂਦਾ ਫਿਰ ਤਾਂ ਚੱਕਰ ਹੈ।
ਹੋਰ।
ਹੈ ਕੀ ਨਾਂ ਤੇਰਾ?
ਕਾ ਨਿਸ਼ਾਨ।
ਨਿਸ਼ਾਨ।
ਗਰਮੀ ਆਉਂਦੀ ਹੈ।
ਸਿਮ।
ਇਹਦੇ ਨਾਲ ਨਿਸ਼ਾਨ ਆ, ਇਹਦੇ ਨਾਲ ਫਤਿਹ ਆ।
ਉਹ ਰੋ ਪਏ, ਰੋ ਪਏ, ਰੋ ਪਏ।
ਨਹੀਂ ਨਹੀਂ।
ਨਹੀਂ ਪੁੱਤ, ਨਹੀਂ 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 ਨਹੀਂ।
ਚਲੋ ਵੀ ਚੱਲ ਗਏ। ਚੰਗਾ ਕੋਨਾ।
ਨਹੀਂ ਵੀ ਨਹੀਂ ਨਹੀਂ। ਚੰਗਾ ਬਾਈ, ਧੰਨਵਾਦ ਜੀ।
ਉਹ ਮੜਾ ਗੇੜਾ ਗੂੜਾ ਕਢਾ ਦੇ, ਬਾਏ ਕਰਦੇ।
ਬਾਏ ਬਾਏ ਕਰ ਦੇ। ਬਾਏ ਕਰ ਦੇ, ਬਾਏ ਕਰ ਦੇ।
ਹਾਏ, ਮੂੰਹ ਚ ਨਾ ਪਾਈ, ਸਾਹ ਨਾ ਲਵੇ।
ਨਹੀਂ, ਮੂੰਹ ਚ ਪਾ- ਖਾ ਲੈਂਦੇ ਆ।
ਪਕੌੜਾ ਏ।
ਨਹੀਂ ਆਏ ਨਹੀਂ।
ਹੈਂ?
ਉਹ ਵੱਡਾ ਫੜਾ ਦੇ ਇਹਨੂੰ, ਫਿਰ ਮੂੰਹ 'ਚ ਨਹੀਂ ਪਾਉਂਦਾ।
ਵੱਡਾ ਦੇ।
ਐ ਨਿੱਕੇ ਨੂੰ ਫੜਾ ਦੇ।
ਵੱਡਾ ਫੜਾ ਦੇ, ਨਿੱਕੇ ਨੂੰ ਫੜਾ ਦੇ ਵੱਡਾ।
ਲੈ, ਫਸਾਊਗਾ ਨਾ।
ਹਾਂ, ਚਲ ਉਹ ਲੈ ਲੈ।
ਆਹ ਮੈਂ ਖਾਊਗਾ ਨਾ।
ਫਸੂਗਾ ਨਾ ਸੰਗ ਚ।
ਯਾ ਦੇਖਿਆ, ਇਹਨੇ
ਆਹ।
ਹਾਏ, ਮਰਾਣਾ ਲੈ, ਮੂੰਹ ਚੂਸ ਲੂਗਾ।
ਉਹ ਖਾਣਾ ਤਾਂ ਨਹੀਂ ਉਹ ਮੂੰਹ 'ਚ ਪਾਈ ਜਾਂਦਾ।
ਸੰਗ ਚ ਨਾ ਨਾ ਵੱਜੇ।
ਨਹੀਂ ਨਹੀਂ ਨਹੀਂ।
ਹਾਂ, ਮਿੱਠਾ ਮਿੱਠਾ ਬੁੱਟੀ, ਮਿੱਠਾ ਹੈ, ਮਿੱਠਾ ਲੱਗਦਾ।
ਚੱਲ ਠੀਕ ਹੈ ਕੋਨਾ।
ਠੀਕ ਹੈ ਬਾਈ, ਠੀਕ ਹੈ।
ਚਲੋ।
ਖੜੀ ਮੋਟਰਸਾਈਕਲ ਖੜਿਆ ਹੋਇਆ ਵੇ, ਡੈਡੀ ਉੱਧਰ ਟਰੈਕਟਰ ਤੇ ਪਾਉਂਦੇ ਆ। ਉਹ ਬੈਠੇ ਹੋਏ ਆ ਟਰੈਕਟਰ ਤੇ। ਹਾਂਜੀ, ਜਿੱਦਾਂ ਵੈਸੇ ਵੀ ਮੈਂ ਕਿਹਾ ਸੀਗਾ ਤੁਹਾਨੂੰ, ਜਿਵੇਂ ਵੀ ਕਹਿੰਦੇ ਹੁੰਦੇ ਆ ਲੋਕੀ ਕਿ ਸਾਨੂੰ ਵਧੀਆ ਤੋਂ ਵਧੀਆ ਕਮੈਂਟ ਕਰੋ। ਜਿਹੜੇ ਨਵੇਂ ਭੈਣ ਭਰਾ ਜੁੜੇ, ਸਾਨੂੰ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜ਼ਰੂਰ ਸੋਹਣੇ ਸੋਹਣੇ ਕਮੈਂਟ ਕਰੋ। ਮੈਂ ਬਣਾ ਨਹੀਂ ਸਕੀ ਕਿਉਂਕਿ ਨਾ ਮੇਰੇ ਡਰਮ ਫੜਿਆ ਹੋਇਆ ਸੀਗਾ ਜੀ। ਠੀਕ ਹੈ ਜੀ, ਫਿਰ ਹੈ ਨਾ ਮੈਂ ਇੱਥੇ ਕਰ ਤਾਂ ਕਰਕੇ ਮੈਂ ਇੱਥੇ ਆ ਕੇ ਵਲੌਗ ਬਣਾਉਣ ਲੱਗੀ। ਸਾਹਮਣੇ ਗੁਰੂਸਰ ਆ, ਉਹਨੂੰ ਵੈਸੇ ਸਾਰੇ ਅੰਦਰਲਾ ਗੁਰਦੁਆਰਾ ਕਹਿੰਦੇ ਆ। ਠੀਕ ਹੈ ਜੀ, ਇੱਧਰ ਮੈਂ ਚੱਲੀ ਹਾਂ। ਆਹ ਸਾਡਾ ਮੋਟਰਸਾਈਕਲ ਜਿੱਥੇ ਮੈਂ ਆਈ ਸੀ। ਆਓ ਸਾਰੀ ਆਹ ਡੈਡੀ, ਆਹ ਡੈਡੀ ਇੱਧਰ ਸਾਡਾ ਨਿੱਕੇ ਡੈਡੀ ਆ, ਵੜੇ ਹੋਏ ਵੇ ਆ।